ਇਹਨਾਂ ਅਸੀਂ ਤਸ਼ੀਹੇ ਚੱਲਦੇ-ਚੱਲਦੇ ਇਹਨਾਂ ਨੂੰ ਬਹੁਤ ਸਮਝ ਆਇਆ ਪਰ ਇਹ ਨਹੀਂ ਮੰਨਿਆ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇ ਇਹਨਾਂ ਨੇ ਕੁੜੀ ਦਾ ਗੱਲ ਕੁੱਟ ਗਏ ਤਸ਼ੀਹੇ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਥ ਪਾਨੇ ਕੋ ਉਹਦੀ ਕੁੱਟਮਾਰ ਕੀਤੀ ਉਸ ਇਨਸਾਨ ਨੇ ਤੇ ਗੱਲ ਦੇ ਵਿੱਚ ਧਾਰ ਪਾ ਕੇ ਗੱਲ ਕੁੱਟ ਗਏ ਉਹਨੂੰ ਇਹਨਾਂ ਨੇ ਕਤਲ ਕੀਤਾ ਇੱਕ ਵੀਡੀਓ ਅੱਜ ਵੀ ਗੁਰੂ ਘਰ ਤੁਹਾਨੂੰ ਕੀ ਕੰਨੀ ਦੀ ਦਰਨ ਹੈ ਕਾਰਨ ਇਹ ਹੈ ਵੀ ਮੀਤੀ 11 10 ਨੂੰ ਮੇਰੇ ਤਾਇਏ ਦੀ ਬੇਟੀ ਦੀ ਵਿਆਹ ਹੋਇਆ ਸੀ ਬਠਿੰਡੇ ਅੱਜ 2 ਮਹੀਨੇ ਹੋ ਗਏ ਉਹਨਾਂ ਨੂੰ ਇਹ ਪਹਿਲੇ ਦਿਨ ਤੋਂ ਲੈ ਕੇ ਦਾਸ ਦੀ ਮੰਗ ਕਰਦੇ ਸੀ ਪਹਿਲੇ ਦਿਨ ਤੋਂ ਲੈ ਕੇ ਉਹਨਾਂ ਨੂੰ ਕੁੱਟਮਾਰ ਕਰਦੇ ਰਹਿੰਦੇ ਸੀ ਪਹਿਲਾਂ ਵੀ ਉਹਨਾਂ ਨੂੰ ਕਈ ਵਾਰੇ ਸੀ ਸਮਝਾਇਆ ਪਰ ਇਹ ਨਹੀਂ ਸਮਝੇ ਠੀਕ ਹੈ ਇਹਨਾਂ ਦੀਆਂ ਮੰਗਾ ਸੀ ਪਹਿਲੇ ਦਿਨ ਤੋਂ ਮੰਗਦੇ ਰਹੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਸ ਚਾਹੀਦਾ ਉਹ ਸਤੋਂ ਨਹੀਂ ਹੋਇਆ ਜਿੰਨਾ ਅਸੀਂ ਾਕਾਦ ਤੋਂ ਵੱਧ ਜੋਰ ਲਾਉਣਾ ਸੀ ਅਸੀਂ ਵਿਆਹ ਤੇ ਲਾਇਆ ਪਰ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ ਪਰ ਇਹ ਕੁੜੀ ਨੂੰ ਕੁਟਦੇ ਮਾਰਦੇ ਰਹੇ ਇਹਨਾਂ ਦੀ ਮੰਮੀ ਇਹਦੀ ਭੈਣ ਮੁੰਡੇ ਦੀ ਤੇ ਆ ਕੇ ਇਹ ਇੱਟਾਂ ਰੋੜੇ ਵੀ ਚਲਾਉਂਦੇ ਰਹੇ ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ ਇਹਨਾਂ ਅਸੀਂ ਤਸ਼ੀਹੇ ਚੱਲਦੇ ਚੱਲਦੇ ਇਹਨਾਂ ਨੂੰ ਬਹੁਤ ਸਮਝਾਇਆ ਪਰ ਇਹ ਨਹੀਂ ਮੰਨੇ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤੇ ਜਿਹੇ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਥ ਪਾਨੇ ਕੋ ਉਹਦੀ ਕੁੱਟਮਾਰ ਕੀਤੀ ਉਹਦੇ ਇਨਸਾਨ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਗਏ ਉਹਨੂੰ ਇਹਨਾਂ ਨੇ ਕਤਲ ਕੀਤਾ ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਇਹਨਾਂ ਚਾਰੇ ਬੰਦੇ ਨੇ ਨਾਂ ਲਗਾਏ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ ਉਹ ਪੁਲਿਸ ਦੇ ਵਿੱਚ ਆ ਭਗਵੰਤ ਮਾਨ ਦਾ ਹੋ ਐਫਓ ਆ ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ ਅਸੀਂ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਅ ਮਤਲਬ ਮੰਗ ਕੀਤੀ ਸੀ ਪਰ ਸਾਡੇ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਨਾ ਕਿੰਨਾ ਟਾਈਮ ਹੋਇਆ ਸੀ ਇਹ ਕੁੜੀ ਦੀ ਮੈਰਿਜ ਨੂੰ 2 ਮਹੀਨੇ ਹੋਏ ਸੀ 10 ਮਹੀਨੇ 10ਵੇਂ ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ ਅੱਜ ਦੀ ਤਰੀਕ ਤੇ ਕੱਲ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਦਾ ਕੋਲੇ ਫੋਨ ਆਇਆ ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ ਵੀ ਦੇ ਹਸਪੀਟਲ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚੱਲੇ ਗਏ ਰਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ ਜਦੋਂ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਦੇਟ ਸੀਗੀ ਤੇ ਸਾਨੂੰ ਇਹਨਾਂ ਨੇ ਪੁਲਿਸ ਆਣੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ ਰਾਤ ਦੇ 12 ਵਜੇ ਤੱਕ ਸਾਡੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੇ ਇਹ ਬਿਆਨ ਹੀ ਲੈਂਦੇ ਗਏ ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ ਉਹਨਾਂ ਨੇ ਹੋਂ ਨਹੀਂ ਮੰਨੇ ਆਦ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ ਐਫ ਆਰ ਵੀ ਲਿਖ ਕੇ ਉਹ ਕੀਤੀ ਹੈ ਕੀ ਕੀ ਕਾਰਵਾਈ ਦੀ ਮੰਗ ਆ ਅਸੀਂ ਮੰਗ ਇਹ ਕਰਦੇ ਆ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਤੇਦਾ ਪੁਲਿਸ ਦੇ ਵਿੱਚ ਆ ਜਿਹਦਾ ਸਪੋਰਟ ਆ ਜੀਹਨਾਂ ਇਹ ਕਰਤਾਰ ਤੇ ਇਹ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ ਉਹ ਉਹਦਾ ਨਾਮ ਵਿੱਚ ਹੋਣਾ ਚਾਹੀਦਾ ਅਸੀਂ ਇਹ ਮੰਗ ਕਰਦੇ ਆਂ ਉਹਨਾਂ ਜਿੱਕਰ ਅਸੀਂ ਨਹੀਂ ਅਸੀਂ ਤਰਨਾ ਵੀ ਲਾਵਾਂਗੇ ਇੱਕ ਵਜੇ ਆਪਣੀ ਮੰਨੀਏ ਵੀ ਦਾਜ ਦੀ ਇਹ ਬਲੀ ਚੜੀ ਜੁਰੀ ਇਹ ਦਾਜ ਜਿਹੜਾ ਅਸੀਂ ਦਾਜ ਦਿੱਤਾ ਵੀ ਸੀ ਇਹਨਾਂ ਦੇ ਪਸੰਦ ਨਹੀਂ ਸੀ ਗਿਆ ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ ਉਹ ਸਾਥੋਂ ਨਹੀਂ ਹੋਇਆ ਵਿਆਹ ਦੇ ਵਿੱਚ ਇਹ ਇਹ ਆਪ ਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨਾਂ ਨੇ ਮੀਠ ਵੀ ਆ ਬਣਾ ਕੇ ਖਾਤਾ ਇਹ ਅਗਲੀ ਕਾਰਵਾਈ ਕੀ ਹੋਣੀ ਹੈ ਅਗਲੀ ਕਾਰਵਾਈ ਇਹ ਹੈ ਵੀ ਜਿੰਨਾ ਚਿਰ ਉਹ ਬੰਦੇ ਦਾ ਨਾਮ ਇਹ ਦਰਜ ਨਹੀਂ ਕਰਦੇ ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ ਸਾਡੀ ਇਹ ਮੰਗ ਹੈ ਵੀ ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਇਹ ਨੰਬਰ ਵਾਲਾ ਮਾਮਲਾ ਜਿਹੜਾ ਤੁਹਾਨੂੰ ਨਹੀਂ ਸੀ ਕਿਹਾ ਪੁੱੜੀ ਦਾ ਮਾਮਲਾ ਬਾਈ ਜੀ ਬਹੁਤ ਦੁੱਖਦਾਈ ਆ ਸਾਨੂੰ ਬਹੁਤ ਥੇਸ ਪਹੁੰਚੀ ਆ ਸਾਡੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ ਪਹਿਲਾਂ ਤੋਂ ਮਤਲਬ ਕੁੜੀ ਦੇ ਹਾਈਲਾਈਟਸ ਕੀਤੀ ਵੀ ਸੀਗੀ ਠੀਕ ਹੈ ਉਹਦੇ ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ ਉਹ ਕਹਿੰਦੇ ਅਸੀਂ ਪੈਸੇ ਲਾਵਾਂਗੇ ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ ਪਹਿਲਾਂ ਅਸੀਂ 1 ਮਹੀਨਾ ਵਿਆਹ ਤੋਂ ਪਹਿਲਾਂ 1 ਮਹੀਨਾ ਅਸੀਂ ਸਗਨ ਕੀਤਾ ਉਹਦਾ ਸਗਨ ਤੇ ਵੀ ਅਸੀਂ 2.5 ਲੱਖ ਰੁਪਈਆ ਲਾਇਆ ਉਹਦੇ ਤੇ ਠੀਕ ਐ ਉਸ ਤੋਂ ਬਾਅਦ ਚਲੋ ਵਿਆਹ ਦਾ ਦਾਇਰਾ ਖਲਿਆ ਵਿਆਹ 10 11 ਤਰੀਕ ਨੂੰ ਹੋਇਆ ਸਾਡਾ 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਸਾਡੇ ਕੋਟ ਪ੍ਰਿੰਟਟਾਈਆਂ ਸਾਡੇ ਅਫਸਰਾਂ ਨੇ ਆਉਣਾ ਵੱਡੇ ਵੱਡੇ ਅਫਸਰਾਂ ਨੇ ਆਉਣਾ ਸਾਨੂੰ ਇਹੋ ਜਿਹਾ ਏਸੀ ਪੈਲਸ ਚਾਹੀਦਾ ਹਾਂ ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ ਪਰ ਅਸੀਂ ਉਹ ਜਿੰਨਾ ਖੋ ਸਕਿਆ ਸੀ ਉਹਦੀ ਆਪਦੀ ਲੈਵਲ ਦੇ ਹਿਸਾਬ ਨਾਲ ਅਸੀਂ ਕਰਿਆ ਪੈਲਸ ਕੀਤਾ ਪੈਲਸ ਵੀ ਕੀਤਾ ਸੀ ਤੋਂ ਜੋ ਵੀ ਸਮਾਨ ਦਿੱਤਾ ਅਸੀਂ ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ ਸਾਡੀ ਉੱਥੇ ਕੋਈ ਪੈਸੋ ਗੱਛ ਨਹੀਂ ਹੋਈ ਉੱਥੇ ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ ਕਿੱਥੇ ਗਏ ਹੋ ਨਹੀਂ ਅਗਲਾ ਗਏ ਨੂੰ ਚਾਹ ਪਾਣੀ ਪਿਉਂਦਾ ਕੋਈ ਚਾਹ ਪਾਣੀ ਨਹੀਂ ਪਾਇਆ ਉਹਨਾਂ ਭਰਾਵਾਂ ਨੂੰ ਨਹੀਂ ਪੁੱਛਿਆ ਜਿਹੜਾ ਸਮਾਨ ਸੀਗਾ ਕਹਿੰਦੇ ਸਮਾਨ ਲਾ ਲਓ ਭਾਈ ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ ਸਾਡੇ ਨਾਲ ਮਤਲਬ ਬੇਇਨਸਾਫੀ ਹੋਈ ਅਸੀਂ ਉਸ ਤੋਂ ਬਾਅਦ ਬਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲ ਗੱਲਬਾਤ ਹੋਈ ਆ ਬਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ ਉਹ ਕਹਿੰਦੇ ਸੀ ਸਮਝਾਵਾਂਗੇ ਗੱਲਬਾਤ ਕਰਾਂਗੇ ਪਰ ਗੱਲਬਾਤ ਕੋਈ ਸਹੀ ਨਹੀਂ ਹੋਈ ਬਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲਾਦੇ ਆ ਇਹ ਦਹੇਜ ਦੀ ਮੰਗ ਕਰਦੇ ਆ ਗੱਡੀ ਮੰਗਦੇ ਆ ਇਹ ਬੁਲਟ ਮੋਟਰਸਾਈਕਲ ਸੀਗਾ ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੁਲਟ ਮੋਟਰਸਾਈਕਲ ਲੈ ਜਾਓ ਚੱਲ ਬਾਜ਼ਾਰ ਘੁੰਮਣਾਗਾ ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ ਠੀਕ ਹੈ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ ਜਾਂ ਗੱਡੀ ਦੇਤੀ ਤੇ ਇਸ ਕਰਕੇ ਵੀ ਉਹਨਾਂ ਨੇ ਜਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ ਇੱਕ ਉਹ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ ਉਹਨਾਂ ਨੇ ਕੋਈ ਪੈਸੇ ਨਹੀਂ ਲਾਏ ਠੀਕ ਹੈ ਉਹ ਸਾਤੋਂ ਪੈਸੇ ਮੰਗ ਰਹੇ ਸੀ ਕਿ ਪਤਾ ਲੱਗਿਆ ਤੁਹਾਨੂੰ ਕੁੜੀ ਦੀ ਕੁੜੀ ਦੇ ਸਾਨੂੰ ਇੰਟਰਵਿਊ ਵੀ ਸੁਣੀ ਆ ਕਿਸੇ ਨੇ ਮਤਲਬ ਫੋਨ ਤੇ ਸਾਨੂੰ ਫੋਨ ਕਾਲ ਆਈ ਆ ਜੀ 1 ਵਜੇ ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ ਤੇ ਸਾਡੀ ਗੱਲਬਾਤ ਹੋਈ ਆ ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ 1 ਵਜੇ ਸਾਡੀ ਵੀਡੀਓ ਕਾਲ ਹੋਈ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਫੋਨ ਤੇ ਵੀ ਕੁੜੀ ਸੀਰੀਅਸ ਆ ਆਜੋ ਸੋ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲਿਆ ਉੱਥੇ ਆਜੋ ਅਸੀਂ ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ ਤਾਂ ਉਹਨਾਂ ਨੂੰ ਪਤਾ ਲੱਗਿਆ ਤਾਂ ਜਿਹੜੀ ਉਹ ਕੁੜੀ ਦੀ ਡੈਥ ਸੀਗੀ ਜਿਹੜਾ ਬੜਿਆਲ ਹਸਪੀਟਲ 'ਚ ਸੀਗਾ ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਕੁੜੀ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ ਉਹ ਕਾਰਵਾਈ ਬਾਝੂ ਗਈ ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ ਠੀਕ ਆ ਉਦੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ ਕੀ ਮੰਗਦੀ ਕਰਦੀ ਸੀ ਮੰਗ ਉਹਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਰੇ ਜੇਲ੍ਹ ਚ ਠਕਣ ਬਾਅਦ ਤੋਂ ਬਾਅਦ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹਦਾ ਭਰਾ ਜੋ ਵੀ ਪੁਲਿਸ ਚਾ ਉਹਦੀ ਸਾਰੀ ਸਪੋਰਟ ਆ ਸੀਐਮਓ ਦਾ ਮਤਲਬ ਸਕਿਉਰਿਟੀ ਚ ਲੱਗਾ ਹੋਇਆ ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉਥੇ ਠੀਕ ਐ ਉਹਨਾਂ ਨੂੰ ਬਹੁਤ-ਬਹੁਤ ਸਜ਼ਾ ਦਿੱਤੀ ਜਾਵੇ ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ ਨਹੀਂ ਲਾਉਣਾ ਨਹੀਂ ਲਾਉਣਾ ਪਰ ਧਰਨਾ ਲਾਉਣਾ ਸੀ ਅਸੀਂ ਅਸੀਂ ਕਾਰਵਾਈ ਕਰਨੀ ਹੈ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਸਰਕਾਰ ਤੋਂ ਅਸੀਂ ਮੰਗ ਚਾਹੁੰਦੇ ਆ ਵੀ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਇਹ ਜਿਹੜੇ ਦੋਸ਼ੀ ਆ ਕਤਲਕਲਾ ਕਰਦੇ ਆ ਜਾਂ ਦਾਜ ਮੰਗਦੇ ਆ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ